ਆਪਣੇ ਪੰਜਾਬੀ ਕਲਚਰ ਨੂੰ ਦਰਸਾਉਂਦੇ ਹੋਏ ਅਸੀਂ ਗਿੱਧਾ, ਭੰਗੜਾ ਤੇ ਉਹਨਾਂ ਦੀਆਂ ਤਾਂ ਅਸੀਂ ਪੇਸ਼ਕਾਰੀਆਂ ਕਰਦੇ ਹੀ ਹਾਂ, ਪਰ ਜਿਹੜੇ ਸਾਡੀਆਂ ਕੋਰੀਓਗ੍ਰਾਫੀਜ਼ ਹੈਗੀਆਂ ਨੇ, ਉਹਦੇ ਵਿੱਚ ਅਸੀਂ ਡਿਫਰੈਂਟ ਡਿਫਰੈਂਟ ਕਲਚਰ ਨੂੰ ਵੀ ਅਸੀਂ ਸ਼ੋਅ ਕਰਦੇ ਹਾਂ, ਤਾਂ ਕਿ ਪੈਟਰੀਓਟਿਜ਼ਮ ਨੂੰ ਵੀ ਸ਼ੋਅ ਕਰਦੇ ਹਾਂ, ਤਾਂ ਕਿ ਬੱਚਿਆਂ ਦੇ ਵਿੱਚ ਜਿਹੜੀ ਦੇਸ਼ ਭਗਤੀ ਦੀ ਭਾਵਨਾ ਹੈ, ਉਹ ਵੀ ਵਧੀਆ ਚੱਲਦੀ ਰਹੇ।
ਤੇ 8 ਅਗਸਤ ਤੋਂ ਲੈ ਕੇ ਅਸੀਂ ਲਗਾਤਾਰ ਇਸ ਗਰਾਊਂਡ ਵਿੱਚ ਆ ਰਹੇ ਹਾਂ। ਪੁਲਿਸ ਵਾਲਿਆਂ ਨਾਲ ਮਿਲ ਕੇ ਅਸੀਂ ਇਹ ਜਿਹੜਾ 15 ਅਗਸਤ ਦਾ ਪ੍ਰੋਗਰਾਮ ਆ, ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਇਕੱਠੇ ਐਨਸੀਸੀ ਟਰੁੱਪ ਨਾਲ ਪੁਲਿਸ ਵਾਲਿਆਂ ਦਾ ਟਰੁੱਪ ਲੈ ਕੇ ਅਸੀਂ ਕਾਰਵਾਈ ਕਰ ਰਹੇ ਹਾਂ। ਅਸੀਂ ਹਰੇਕ ਬੱਚੇ ਨੂੰ ਮੌਕਾ ਨਹੀਂ ਮਿਲ ਪਾਉਂਦਾ, ਪਰ ਜਿਹੜੇ ਬੈਸਟ ਹੁੰਦੇ ਆ, ਕਾਲਜਾਂ ਦੇ ਵਿੱਚ ਡਰਿਲ ਅੱਛੀ ਹੁੰਦੀ ਆ, ਉਹਨਾਂ ਸਿਲੈਕਟ ਕਰਕੇ ਹੀ ਅਸੀਂ ਉਹਨਾਂ ਨੂੰ ਇਸ ਪਰੇਡ ਦੇ ਵਿੱਚ ਲੈ ਕੇ ਆਉਂਦੇ ਹਾਂ।
ਪ੍ਰਾਊਡ ਵਾਲੀ ਗੱਲ ਹੈ ਵੀ ਇੰਡੀਆ ਲਈ ਅਸੀਂ ਆਪਣਾ, ਸਾਡਾ ਦੇਸ਼ ਆ, ਅਸੀਂ ਪਰੇਡ ਕਰਦੇ ਹਾਂ। ਹੌਲੀ ਹੌਲੀ ਫਿਰ ਸਟੈਪ ਬਾਈ ਸਟੈਪ ਸਾਨੂੰ ਸਾਡੀ ਕੰਟਰੀ ਨੂੰ ਸਰਵ ਕਰਨ ਦਾ ਮੌਕਾ ਵੀ ਮਿਲੂਗਾ। ਐਨਸੀਸੀ ਦੇ ਅਸੀਂ ਪਾਰਟੀਸਪੈਂਟ ਨੇ ਤੇ ਗਾਂਹ ਜਾ ਕੇ ਵੀ ਅਸੀਂ ਬਹੁਤ ਮਿਹਨਤ ਕਰਾਂਗੇ।
ਉਹਨਾਂ ਨੂੰ 10 ਦਿਨ ਦੀ ਪ੍ਰੋਪਰ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਇੱਥੇ ਸਿਖਾਇਆ ਜਾਂਦਾ, ਉਸਤਾਦ ਆਉਂਦੇ ਆ ਬਟਾਲੀਅਨ ਵਾਈਜ਼, ਸਕੂਲ ਵਾਈਜ਼, ਠੀਕ ਹੈ, ਫਿਰ ਉਹ ਇੱਥੇ ਆਪਾਂ ਨੂੰ ਸਿਖਾਉਂਦੇ ਆ।
15 ਅਗਸਤ ਸਿਰਫ ਆਜ਼ਾਦੀ ਦਾ ਤਿਉਹਾਰ ਨਹੀਂ, ਇਹ ਉਹ ਦਿਨ ਹੈ ਜਿਸ ਦਿਨ ਅਸੀਂ ਆਪਣੇ ਸ਼ਹੀਦਾਂ ਅਤੇ ਬਲੀਦਾਨੀਆਂ ਨੂੰ ਯਾਦ ਕਰਦੇ ਹਾਂ। ਹੁਣੇ ਮੌਜੂਦ ਹਾਂ Ludhiana ਦੇ ਪੀਏਯੂ ਗਰਾਊਂਡ ਦੇ ਵਿੱਚ, ਜਿੱਥੇ ਰਿਹਰਸਲ ਕੀਤੀ ਜਾ ਰਹੀ ਹੈ 15 ਅਗਸਤ ਵਾਲੇ ਦਿਨ ਜਿਹੜੀ ਪਰੇਡ ਹੋਣੀ ਹੈ ਤੇ ਜਿਹੜੀ ਝਾਕੀਆਂ ਨਿਕਾਲੀਆਂ ਜਾਣੀਆਂ ਨੇ, ਜਿਸ ਦੇ ਵਿੱਚ ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਬਾਰੇ ਦੱਸਿਆ ਜਾਣਾ ਹੈ। ਉਸ ਦੇ ਲਈ ਜਿਹੜੇ ਰਿਹਰਸਲ ਨੇ ਜ਼ੋਰਾਂ ਤੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਨਸੀਸੀ ਕੈਡੇਟਸ ਨੇ, ਜਿਨ੍ਹਾਂ ਦੇ ਵੱਲੋਂ ਪਰੇਡ ਕੀਤੀ ਜਾਣੀ ਹੈ ਇਸ ਦਿਨ। ਗੱਲਬਾਤ ਕਰਨ ਦੇ ਲਈ ਜਿਹੜੇ ਇਹਨਾਂ ਦੇ ਟ੍ਰੇਨਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰੀਕੇ ਦੀ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਦੇਖ ਸਕਦੇ ਹੋ ਕਾਫੀ ਜਿਹੜੇ ਇਸ ਡਿਸਪਲਿਨ ਤਰੀਕੇ ਦੇ ਨਾਲ ਜਿਹੜੀ ਹੈ ਪ੍ਰੋਪਰ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਪਰੇਡ ਦੇ ਦੌਰਾਨ ਜਿਹੜੀ ਹੈ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਕੋਈ ਗੜਬੜੀ ਨਾ ਹੋਵੇ, ਉਸ ਦੇ ਲਈ ਕਾਫੀ 4-5 ਦਿਨਾਂ ਪਹਿਲਾਂ ਤੋਂ ਹੀ ਜਿਹੜੀ ਹੈ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਕਾਫੀ ਡਿਸਪਲਿਨ ਤਰੀਕੇ ਦੇ ਨਾਲ, ਨਾਲੇ ਇਹਨਾਂ ਨੂੰ ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਜਿਹੜਾ ਹੈ ਹਾਈਡਰੇਟਿਡ ਰਹਿਣਾ ਵੇ ਤੇ ਕਿਸੇ ਤਰੀਕੇ ਜਿਹੜੀ ਹੈ ਕਿਸ ਤਰੀਕੇ ਜਿਹੜਾ ਇਹਨਾਂ ਨੇ ਉਸ ਦਿਨ ਆਪਣੇ ਪਰੇਡ ਜਿਹੜੀ ਹੈ ਦਰਸਾਉਣੀ ਹੈ, ਦਿਖਾਉਣੀ ਹੈ। ਤੇ ਗੱਲਬਾਤ ਕਰਾਂਗੇ ਇਹਨਾਂ ਦੇ ਟ੍ਰੇਨਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਕੁ ਦਿਨ ਪਹਿਲਾਂ ਜਿਹੜੀ ਹੈ ਰਿਹਰਸਲ ਸਟਾਰਟ ਹੋ ਗਈ ਸੀ?
ਅਸੀਂ ਜੀ 4 ਅਗਸਤ ਤੋਂ ਲੈ ਕੇ ਜੀ ਆਪਣੇ ਕਾਲਜਾਂ ਦੇ ਬੱਚੇ ਬੁਲਾਏ ਸੀਗੇ। 4 ਅਗਸਤ ਤੋਂ ਲੈ ਕੇ 8 ਅਗਸਤ ਤੱਕ ਅਸੀਂ ਕੀਤੀ, ਜੀਐਨਡੀ ਪੋਲੀਟੈਕਨਿਕਲ ਜੋ ਕਾਲਜ ਹੈ ਜੀ ਗਿੱਲ ਰੋਡ ਤੇ, ਉੱਥੇ ਪ੍ਰੈਕਟਿਸ ਕਰੀ ਤੇ 8 ਅਗਸਤ ਤੋਂ ਲੈ ਕੇ ਅਸੀਂ ਲਗਾਤਾਰ ਇਸ ਗਰਾਊਂਡ ਵਿੱਚ ਆ ਰਹੇ ਹਾਂ। ਪੁਲਿਸ ਵਾਲਿਆਂ ਨਾਲ ਮਿਲ ਕੇ ਅਸੀਂ ਇਹ ਜਿਹੜਾ 15 ਅਗਸਤ ਦਾ ਪ੍ਰੋਗਰਾਮ ਆ, ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਇਕੱਠੇ ਐਨਸੀਸੀ ਟਰੁੱਪ ਨਾਲ ਪੁਲਿਸ ਵਾਲਿਆਂ ਦਾ ਟਰੁੱਪ ਲੈ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਅਸੀਂ ਇਹ।
ਜਿਹੜੇ ਇਸ ਟਰੁੱਪ ਦੇ ਵਿੱਚ ਕੈਡਿਟਸ ਨੇ, ਸਿਰਫ ਪੰਜਾਬ ਤੋਂ, ਪੰਜਾਬ ਦੇ Ludhiana ਸ਼ਹਿਰ ਤੋਂ ਨੇ ਜਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਬੱਚੇ ਆਏ ਨੇ ਇੱਥੇ?
ਨਹੀਂ, ਇਹ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਆਏ ਨੇ ਜੀ, ਜਿਵੇਂ ਕਿ ਮੰਡੀ ਗੋਬਿੰਦਗੜ੍ਹ ਤੋਂ ਰਿਮਟ ਯੂਨੀਵਰਸਿਟੀ ਆ ਜੀ, ਉਸ ਤੋਂ ਬਾਅਦ Ludhiana ਦੇ ਵਿੱਚ ਜਿਵੇਂ ਜੀਜੀਆਈ ਖੰਨਾ ਹੈ, ਤੇ GNC Doraha ਤੇ GND polytechnical college ਹੈ ਗੁਰੂ ਨਾਨਕ ਵਾਲਾ, ਉੱਥੋਂ ਬੱਚੇ ਆਏ ਨੇ। ਅਲੱਗ-ਅਲੱਗ ਮਤਲਬ ਸਿਲੈਕਟਡ ਬੱਚੇ ਹੁੰਦੇ ਆ ਜਿਹਨਾਂ ਨੂੰ ਅਸੀਂ ਪਰੇਡ ਦੇ ਵਿੱਚ ਸ਼ਾਮਿਲ ਕਰਦੇ ਹਾਂ। ਹਰੇਕ ਬੱਚੇ ਨੂੰ ਮੌਕਾ ਨਹੀਂ ਮਿਲ ਪਾਉਂਦਾ, ਪਰ ਜਿਹੜੇ ਬੈਸਟ ਹੁੰਦੇ ਆ, ਕਾਲਜਾਂ ਦੇ ਵਿੱਚ ਡਰਿਲ ਅੱਛੀ ਹੁੰਦੀ ਆ, ਉਹਨਾਂ ਸਿਲੈਕਟ ਕਰਕੇ ਹੀ ਅਸੀਂ ਉਹਨਾਂ ਨੂੰ ਇਸ ਪਰੇਡ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਕਿ ਅਸੀਂ ਦਿਖਾ ਸਕੀਏ ਕਿ ਸਾਡੇ NCC ਦੇ ਬੱਚੇ ਜਿਹੜੇ ਕਿਸ ਲੈਵਲ ਦੇ ਨੇ ਤੇ ਅੱਗੇ ਜੋ ਅਫਸਰ ਸਾਹਿਬਾਨ ਨੇ ਜਾਂ ਕੋਈ ਦੇਖਣ ਵਾਲੇ ਬੱਚੇ ਨੂੰ ਦੇਖ ਕੇ ਮੋਟੀਵੇਟ ਹੋਣ ਕਿ NCC ਦੇ ਕੈਡਟ ਕਿੱਦਾਂ ਇੱਕ ਪਰੇਡ ਨੂੰ ਮਾਰਚ ਕਰਦੇ ਨੇ, ਇੱਕ ਜਿਹੜਾ ਅੱਗੇ ਜਵਾਨ ਖੜਾ ਪਲਟੂਨ ਕਮਾਂਡਰ ਦੀ ਡਿਊਟੀ ਕਰ ਰਿਹਾ, ਕਿੱਦਾਂ ਬੋਰਡ ਕਮਾਂਡ ਦੇ ਰਿਹਾ। ਉਹਨਾਂ ਲਈ ਹੌਸਲਾ ਅਫਜ਼ਾਈ ਬਹੁਤ ਚੀਜ਼ ਇਹਦੇ ਵਿੱਚ NCC ਬੱਚਿਆਂ ਨੂੰ ਅਸੀਂ ਦਿਖਾਉਂਦੇ ਹਾਂ।
ਗਰਮੀ ਦਾ ਸੀਜ਼ਨ ਹੈ, ਧੁੱਪ ਵੀ ਕਾਫੀ ਤਿੱਖੀ ਨਿਕਲੀ ਹੋਈ ਹੈ ਤੇ ਸਵੇਰੇ ਕਿੰਨੇ ਵਜੇ ਤੋਂ ਜਿਹੜੀ ਹੈ ਇਹ ਟ੍ਰੇਨਿੰਗ ਸਟਾਰਟ ਹੋ ਜਾਂਦੀ ਹੈ?
ਦੇਖੋ ਜੀ, ਇਹ ਸਵੇਰੇ 8 ਵਜੇ ਤੋਂ ਸਟਾਰਟ ਹੁੰਦੀ ਆ। 8 ਵਜੇ ਤੋਂ ਲੈ ਕੇ 9 ਵਜੇ ਤੱਕ ਇੱਕ ਸੈਸ਼ਨ ਚੱਲਦਾ। ਫਿਰ ਉਸ ਤੋਂ ਬਾਅਦ ਬ੍ਰੇਕ ਹੁੰਦੀ ਆ। ਪ੍ਰੋਪਰ ਇਹਨਾਂ ਨੂੰ ਪਾਣੀ ਦੀਆਂ ਬੋਤਲਾਂ ਦੇ ਕੇ ਪਾਣੀ ਪਿਲਾਇਆ ਜਾਂਦਾ। ਜਿੱਦਾਂ ਇੱਕ ਸਿਖਲਾਈ ਦੇ ਤੌਰ ਤੇ ਸਿਖਾਇਆ ਜਾਂਦਾ ਕਿ ਹਰੇਕ ਜਵਾਨ ਇੱਕ ਲਾਈਨ 'ਚ ਖੜਾ ਕਰਕੇ ਉਹਨਾਂ 'ਚ ਪਾਣੀ ਦੀਆਂ ਬੋਤਲਾਂ ਹੋਣਗੀਆਂ, 1-1 ਲੀਟਰ ਪਾਣੀ ਪਿਲਾਇਆ ਜਾਂਦਾ ਇਹਨਾਂ ਨੂੰ। ਫਿਰ ਸੈਕੰਡ ਸੈਕਸ਼ਨ ਚੱਲਦਾ, ਫਿਰ 10 ਵਜੇ ਤੱਕ ਚੱਲਦਾ ਜੀ। ਤੇ ਇਦਾਂ ਅਸੀਂ ਸਟੈਪ ਬਾਈ ਸਟੈਪ ਚੱਲਦੇ ਹਾਂ ਅਸੀਂ ਇਹਨਾਂ ਨਾਲ ਤੇ ਜਵਾਨਾਂ ਨੂੰ ਵੀ ਬਰੀਫ ਕਰਦੇ ਰਹਿੰਦੇ ਹਾਂ, ਕੈਡਟਾਂ ਨੂੰ ਵੀ ਬਰੀਫ ਕਰਦੇ ਰਹਿੰਦੇ ਹਾਂ ਅਸੀਂ ਕਿ ਆਪਣਾ ਡੇਲੀ 5 ਤੋਂ ਲੈ ਕੇ 7 ਲੀਟਰ ਪਾਣੀ ਜਿਹੜਾ ਉਹ ਕੰਜ਼ਿਊਮ ਕੀਤਾ ਜਾਵੇ ਤਾਂ ਕਿ ਬਾਡੀ ਸਾਡੀ ਜਿਹੜੀ ਹੈ ਡੀਹਾਈਡਰੇਸ਼ਨ ਨਾ ਹੋ ਸਕੇ।
ਜੀ, ਤੁਹਾਡੀ ਇਜਾਜ਼ਤ ਹੋਵੇ ਤਾਂ ਅਸੀਂ ਗੱਲ ਕਰ ਸਕਦੇ ਹਾਂ ਜਿਹੜੇ ਨੌਜਵਾਨ ਨੇ?
ਬਿਲਕੁਲ ਬਿਲਕੁਲ, ਕਰੋ ਜੀ।
ਜੀ, ਸੋ ਕੁਝ ਨੌਜਵਾਨ ਸਾਡੇ ਨਾਲ ਨੇ ਜਿਹੜੇ ਟਰੂਪ ਦਾ ਹਿੱਸਾ ਨੇ। ਬਾਈ ਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵੇ ਇਸ ਪਰੇਡ ਦਾ ਹਿੱਸਾ ਬਣ ਕੇ?
ਮਾਣ ਵਾਲੀ ਗੱਲ ਹੈ ਜੀ। ਪ੍ਰੈਕਟਿਸ ਰੋਜ਼ ਕਰਦੇ ਹਾਂ, ਸਵੇਰੇ ਉੱਠ ਕੇ ਆ ਕੇ ਆਉਂਦੇ ਹਾਂ, ਦੁਪਹਿਰ ਤੱਕ ਅਸੀਂ ਵਿਹਲੇ ਹੁੰਦੇ ਹਾਂ, ਫਿਰ ਆਰਾਮ ਨਾਲ ਜਾ ਕੇ ਰੈਸਟ ਕਰੀਦੇ, ਫਿਰ ਕਲਾਸਾਂ ਵੀ ਲਾਈਦੀਆਂ ਇੱਦਾਂ ਫਿਰ।
ਕਿੱਥੋਂ ਆਏ ਹੋ?
ਮੈਂ ਜੀ ਬਠਿੰਡਾ ਤੋਂ ਹਾਂ, ਵੈਸੇ ਮੈਂ ਇੱਥੇ PAU Ludhiana ਵਿੱਚ ਹੀ ਹਾਂ।
ਜੀ, ਤੇ ਫਿਰ ਹੁਣ ਸਰ ਵੀ ਦੱਸ ਰਹੇ ਨੇ ਕਿ ਹਾਈਡਰੇਟਡ ਕਿੱਦਾਂ ਰਹਿਣਾ ਵੈ ਤੇ ਕਿਸ ਤਰੀਕੇ ਫਿਰ ਹੁਣ ਬਠਿੰਡੇ ਤੋਂ ਆਏ ਹੋ, ਰਹਿਣ ਦਾ ਕਿਸ ਤਰੀਕੇ ਜਿਹੜਾ ਹੈ ਕੀਤਾ?
ਸਰ, ਮੈਂ ਇੱਥੇ ਹੋਸਟਲ PAU 'ਚ ਹੀ ਹਾਂ। ਹੋਸਟਲ 'ਚ ਹੀ ਹਾਂ ਮੈਂ ਇੱਥੇ।
ਜੀ, ਤੇ ਸਰ, ਕੀ ਕਹਿਣਾ ਚਾਹੁੰਦੇ ਹੋ, ਮਾਰਚ ਦਾ ਹਿੱਸਾ ਬਣੋਗੇ ਇਸ ਵਾਰੀ ਤੇ ਆਪਣੀ ਜਿਹੜੀ ਆ ਪ੍ਰਦਰਸ਼ਨੀ ਦਿਖਾਓਗੇ, ਪਰੇਡ ਦਾ ਹਿੱਸਾ ਬਣੋਗੇ, ਕਿੰਨਾ ਕੁ ਖੁਸ਼ੀ ਅੰਦਰੋਂ ਮਹਿਸੂਸ ਹੋ ਰਹੀ?
ਬਹੁਤ ਪ੍ਰਾਊਡ ਵਾਲੀ ਗੱਲ ਹੈ ਵੀ ਇੰਡੀਆ ਲਈ ਅਸੀਂ ਆਪਣਾ ਸਾਡਾ ਦੇਸ਼ ਆ, ਅਸੀਂ ਪਰੇਡ ਕਰਦੇ ਹਾਂ। ਹੌਲੀ ਹੌਲੀ ਫਿਰ ਸਟੈਪ ਬਾਈ ਸਟੈਪ ਸਾਨੂੰ ਸਾਡੀ ਕੰਟਰੀ ਨੂੰ ਸਰਵ ਕਰਨ ਦਾ ਮੌਕਾ ਵੀ ਮਿਲੂਗਾ। NCC ਦੇ ਅਸੀਂ ਪਾਰਟੀਸਪੈਂਟ ਨੇ ਤੇ ਗਾਂਹ ਜਾ ਕੇ ਵੀ ਅਸੀਂ ਬਹੁਤ ਮਿਹਨਤ ਕਰਾਂਗੇ।
ਜੀ, ਕਮੀਜ਼ ਸਾਰੀ ਗਿੱਲੀ ਹੋਈ ਪਈ ਹੈ, ਠੀਕ ਹੈ, ਚਿਹਰੇ ਤੇ ਫਿਰ ਵੀ ਖੁਸ਼ੀ ਹੈ। ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦਾ ਹੈ, ਵੱਧ ਤੋਂ ਵੱਧ ਮਿਹਨਤ ਕਰੋ, NCC join ਕਰੋ, ਆਪਦੇ ਦੇਸ਼ ਲਈ ਸਰਵ ਕਰੋ, ਹੋਰ ਕੁਝ ਨਹੀਂ ਬਸ।
ਅੱਗੇ ਕਿਸ ਤਰੀਕੇ ਫਿਰ ਆਰਮ ਫੋਰਸ ਦੇ ਵਿੱਚ ਜਾਣਾ ਵੈ?
ਸਰ, NCC ਦੇ ਤਿੰਨ ਤਰ੍ਹਾਂ ਦੇ ਪੇਪਰ ਹੁੰਦੇ ਆ, A, B, C। ਜੇ C certificate ਦੇ ਵਿੱਚ, ਸੌਰੀ, C paper ਦੇ ਵਿੱਚ A grade ਆ ਜਾਂਦਾ ਹੈ ਤਾਂ ਸਿੱਧਾ ਲੈਫਟੀਨੈਂਟ ਭਰਤੀ ਹੋ ਸਕਦੇ ਆ। OTA Chennai ਆ ਜਿੱਥੋਂ ਉਹਦੀ ਟ੍ਰੇਨਿੰਗ ਹੁੰਦੀ ਹੈ ਤੇ CDS ਦਾ ਇੰਟਰਵਿਊ ਹੋਊਗਾ, ਪੇਪਰ ਦੇਣ ਦੀ ਲੋੜ ਨਹੀਂ ਹੁੰਦੀ ਉਹਦੇ ਵਿੱਚ। Yes sir.
ਜਿੱਦਾਂ ਕਿ ਬਾਈ ਨੇ ਦੱਸਿਆ ਕਿ ਤਿੰਨ ਤਰ੍ਹਾਂ ਦੇ ਜਿਹੜੇ ਪੇਪਰ ਹੁੰਦੇ ਨੇ, ਤਾਂ ਉਸ ਤੋਂ ਬਾਅਦ ਕਈ ਉੱਚੇ ਜਿਹੜੇ ਪੋਸਟ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਨੌਕਰੀ ਲੱਗਦੀ ਹੈ। ਤੇ ਗੱਲਬਾਤ ਕਰਨ ਦੇ ਲਈ ਹੋਰ ਵੀ ਜਿਹੜੇ ਕੈਡਿਟਸ ਨੇ ਸਾਡੇ ਨਾਲ। ਸਰ, ਕਿਵੇਂ ਹੋ?
ਸਰ, ਬਹੁਤ ਵਧੀਆ। Myself SU Brahmdas, I am from Khanna. Sir, ਜਿੱਦਾਂ ਹੁਣ ਕੋਈ ਵੀ ਆਪਣਾ ਜਿਵੇਂ ਹੁਣ 15 ਅਗਸਤ ਆ ਰਹੀ ਆ, ਇਹਦੀ ਜਿਹੜੀ ਟ੍ਰੇਨਿੰਗ ਹੁੰਦੀ ਆ, ਜਿੱਦਾਂ ਯੂਨੀਵਰਸਿਟੀ ਆਉਂਦੀਆਂ ਨੇ, ਕਾਲਜ ਹੁੰਦੇ ਆ, ਉਹਨਾਂ ਨੂੰ ਫਿਰ 10 ਦਿਨ ਪਹਿਲਾਂ ਮਤਲਬ ਬੁਲਾਇਆ ਜਾਂਦਾ ਵੀ ਉਹਨਾਂ ਦੀ ਪ੍ਰੋਪਰ ਪ੍ਰੈਕਟਿਸ ਹੁੰਦੀ ਆ। ਜਾਣੀ ਉਹਨਾਂ ਦਾ ਬੁਲਾਉਣ ਦਾ ਮਕਸਦ ਇਹ ਹੁੰਦਾ, ਇੱਕ ਤਾਂ ਯੂਨਿਟੀ ਹੋ ਗਈ ਆਪਣੀ, ਠੀਕ ਆ, ਡਿਸਿਪਲਿਨ ਦੇ ਵਿੱਚ ਸਾਰੀ ਕਾਰਵਾਈ ਕਰਦੇ ਆ, ਕਿਉਂਕਿ VIP guest ਆਉਂਦੇ ਆ ਸਾਰੇ, ਕਿਉਂਕਿ ਅਨਡਿਸਿਪਲਿਨ ਕਾਰਵਾਈ ਤਾਂ ਨਹੀਂ ਹੋ ਸਕਦੀ ਇੱਥੇ, ਹੈ ਨਾ। ਅਤੇ ਉਹਨਾਂ ਨੂੰ 10 ਦਿਨ ਦੀ ਪ੍ਰੋਪਰ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਇੱਥੇ ਸਿਖਾਇਆ ਜਾਂਦਾ, ਉਸਤਾਦ ਆਉਂਦੇ ਆ ਬਟਾਲੀਅਨ ਵਾਈਜ਼, ਸਕੂਲ ਵਾਈਜ਼, ਠੀਕ ਹੈ, ਫਿਰ ਉਹ ਇੱਥੇ ਆਪਾਂ ਨੂੰ ਸਿਖਾਉਂਦੇ ਆ। ਅਤੇ ਜਾਣੀ ਇਹ ਚੀਜ਼ ਆਪਾਂ ਇਹ ਨਹੀਂ ਗਾ ਵੀ ਜਿੱਦਾਂ ਹੁਣ 15 ਅਗਸਤ ਆਈ, ਆਪਾਂ ਇੱਥੇ ਇੱਕ ਡਰਿੱਲ, ਇੱਕ ਪ੍ਰੋਪਰ ਇੱਕ ਗੇੜਾ ਕੱਢਿਆ, ਆਪਾਂ ਡਰਿੱਲ ਕੀਤੀ, ਤਾਂ ਇਹਦਾ ਕੋਈ ਅੱਗੇ ਬੈਨੀਫਿਟ ਨਹੀਂ। NCC ਵਿੱਚ ਅੱਗੇ ਨੈਸ਼ਨਲ ਕੈਂਪ ਆਉਂਦੇ ਆ ਅਤੇ ਇਹਦਾ ਬੈਨੀਫਿਟ ਇਹ ਹੁੰਦਾ, ਆਪਣਾ ਇੱਥੇ ਸਟੈਮਿਨਾ ਬਣ ਜਾਂਦਾ, ਪਤਾ ਲੱਗ ਜਾਂਦਾ ਵੀ ਕੀ ਕਾਰਵਾਈ ਆ। ਅੱਗੇ ਆਪਣਾ ਫਿਰ ਕੈਂਪ ਆਪਾਂ ਅਟੈਂਡ ਕਰਦੇ ਹਾਂ, ਜਿਵੇਂ RDC ਹੋ ਗਿਆ, ਠੀਕ ਆ, ਉਹਦੀ ਸਿਲੈਕਸ਼ਨ ਦਿੰਦੇ ਆ। ਅੱਗੇ ਜਾ ਕੇ ਫਿਰ ਆਪਾਂ ਨੂੰ ਇਹਦਾ ਬੈਨੀਫਿਟ ਜ਼ਰੂਰ ਮਿਲਦਾ। ਇਹ ਕੈਂਪ ਦੇ ਵਜੋਂ ਫਿਰ ਆਪਾਂ ਨੂੰ ਅੱਗੇ ਆਉਣੇ ਵਾਲੇ ਦੀ ਜਿੱਦਾਂ ਸਪੈਸ਼ਲ ਆਪਾਂ ਨੂੰ ਜਿਵੇਂ ਐਂਟਰੀ ਹੋ ਜਾਂਦੀ ਆ, ਸਿਵਲ ਸਰਵਿਸ ਵਿੱਚ ਹੋ ਜਾਂਦੀ ਆ, ਹੈ ਨਾ, ਅਤੇ ਕੋਈ ਵੀ ਐਗਜ਼ਾਮ ਹੋ ਗਿਆ ਸਿਵਲ, ਜਿਵੇਂ ਆਰਮੀ ਦਾ ਐਗਜ਼ਾਮ ਹੋ ਗਿਆ, ਪੁਲਿਸ ਦਾ ਹੋ ਗਿਆ, ਠੀਕ ਆ, ਉਹਦੇ ਵਿੱਚ ਆਪਣੇ ਇਹਦੇ ਨੰਬਰ ਵੀ ਲੱਗਦੇ ਆ, ਜੋ ਇਹਦੇ ਸਰਟੀਫਿਕੇਟ ਹੁੰਦੇ ਆ। ਜਾਣੀ ਆਪਾਂ ਇਹ ਕਹਿ ਸਕਦੇ ਹਾਂ ਵੀ ਅਗਰ ਆਪਾਂ ਨੂੰ ਇੱਥੇ 10 ਦਿਨ ਉਸਤਾਦ ਸਿਖਾਉਂਦੇ ਆ, ਕੋਈ ਵੀ ਕਾਰਵਾਈ ਹੋ ਗਈ, ਡਰਿੱਲ ਹੋ ਗਈ ਮੇਨ, ਹੈ ਨਾ, ਜਾਣੀ ਇਹ ਸਿਰਫ 15 ਅਗਸਤ ਤੱਕ ਸੀਮਿਤ ਨਹੀਂ ਆ। ਇਹ ਅੱਗੇ 5 ਦਿਨ ਦਾ ਗੈਪ ਛੱਡ ਕੇ ਕੈਂਪ ਆਉਂਦੇ ਆ, ਕੈਂਪਾਂ ਵਿੱਚ ਇਹ ਚੀਜ਼ ਦੀ ਫਿਰ ਆਪਾਂ ਨੂੰ ਲੋੜ ਪੈਂਦੀ ਆ। ਜਾਣੀ ਹੁਣੇ ਜਿਹੜੇ ਨਿਊ ਇਨਰੋਲਮੈਂਟ ਦੇ ਹੁੰਦੇ ਆ, ਕਾਲਜ ਯੂਨੀਵਰਸਿਟੀ ਵਾਲੇ ਨਵੇਂ ਸਟੂਡੈਂਟ ਹੁੰਦੇ ਆ, ਇਸ ਚੀਜ਼ ਨਾਲ ਜੁੜ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਦਾ ਸਟੈਮਿਨਾ, ਫੋਕਸ, ਏਮ, ਉਹਨਾਂ ਨੂੰ ਦੱਸਿਆ ਜਾਂਦਾ ਵੀ ਤੁਹਾਡਾ ਏਮ ਆਫ ਲਾਈਫ ਕੀ ਆ, ਕਿੱਧਰ ਨੂੰ ਤੁਸੀਂ ਜਾਣਾ। ਇੱਥੋਂ ਫਿਰ ਉਹਨਾਂ ਦਾ ਰਸਤਾ ਖੁੱਲ੍ਹਦਾ ਜਾਂਦਾ, ਅੱਗੇ ਉਹਨਾਂ ਦਾ ਫਿਰ ਫਿਊਚਰ ਬਣਦਾ ਜਾਂਦਾ।
ਜੇ ਕਿਤੇ ਨਾ ਕਿਤੇ ਫਿਊਚਰ ਨਹੀਂ ਵੀ ਬਣਦਾ, ਫਿਰ ਇੱਕ ਚੰਗਾ ਜਿਹੜਾ ਹੈ ਨਾਗਰਿਕ ਬਣ ਕੇ ਜਿਹੜਾ ਉਹ ਬੱਚਾ ਉੱਭਰਦਾ ਹੈ।
ਡਿਸਿਪਲਿਨ ਪ੍ਰੋਪਰ ਸਿਖਾ ਦਿੰਦੇ ਆ ਵੀ ਕਿੱਦਾਂ ਆਪਾਂ ਰਹਿਣਾ ਸਹਿਣਾ, ਪ੍ਰੋਪਰ ਛੋਟੇ ਵੱਡੇ ਨਾਲ ਕਿੱਦਾਂ ਗੱਲ ਕਰਨੀ ਆ। ਕੋਈ VIP guest ਆ ਗਿਆ, ਐਗਜ਼ਾਮਪਲ ਆਪਣੇ ਘਰੇ ਕੋਈ ਗੈਸਟ ਆ ਜਾਂਦਾ, ਉਹਨਾਂ ਨਾਲ ਕਿੱਦਾਂ ਗੱਲਬਾਤ ਕਰਨੀ ਆ, ਜਾਣੀ ਐਟੀਕੇਟ, ਮੈਨਰ, ਸਾਰਾ ਕੁਝ ਇੱਥੇ ਆਪਾਂ ਨੂੰ ਸਿਖਾ ਦਿੰਦੇ ਆ।
ਜੀਵਨ ਦੇ ਵਿੱਚ ਕਿਸ ਤਰੀਕੇ ਆਪਾਂ ਤੁਰਨਾ ਵੈ, ਇੱਕ ਚੰਗਾ ਇਨਸਾਨ ਕਿੱਦਾਂ ਬਣਨਾ ਹੈ, ਉਹ ਸਾਰੀਆਂ ਚੀਜ਼ਾਂ NCC ਦੇ ਵਿੱਚ ਰਹਿ ਕੇ ਤੁਸੀਂ ਸਿੱਖ ਰਹੇ ਹੋ।
ਹਾਂਜੀ, ਸਭ ਇੱਥੇ ਸਿਖਾਇਆ ਜਾਂਦਾ, ਉਸਤਾਦਾਂ ਵਜੋਂ ਸਿਖਾਇਆ ਜਾਂਦਾ। ਪਰ ਉਸਤਾਦਾਂ ਵਜੋਂ ਇੱਕ ਸਟੂਡੈਂਟ ਨੂੰ, ਕੈਡਿਟ ਨੂੰ, ਸਾਡੇ ਹੁਣ ਜਿਵੇਂ NCC 'ਚ ਕੈਡਿਟ ਕਹਿੰਦੇ ਆ, ਰੈਂਕ ਵਾਈਜ਼ ਹੁੰਦੇ ਆ, ਜਿੱਦਾਂ ਪੰਜਾਬ ਪੁਲਿਸ 'ਚ ਰੈਂਕ ਹੁੰਦੇ ਆ, ਆਰਮੀ 'ਚ ਹੁੰਦੇ ਆ, NCC ਵਿੱਚ ਵੀ ਇੱਦਾਂ ਆਪਣੇ ਰੈਂਕ ਹੁੰਦੇ ਆ। ਇਹਦੇ ਵਿੱਚ ਜਿੱਦਾਂ ਕੋਈ ਨਵਾਂ ਇਨਰੋਲਮੈਂਟ ਹੁੰਦੀ ਆ, ਉਹ ਕੈਡਿਟ ਹੁੰਦਾ। ਕੈਡਿਟ ਸਿੱਖਦਾ, ਉਹਦਾ ਅੱਗੇ ਪ੍ਰਮੋਸ਼ਨ ਹੁੰਦਾ, UO, SU ਬਣਦਾ, ਜਿਹੜੇ ਹੁਣ ਰੈਂਕਸ ਨੇ SU ਦੇ ਨੇ। ਫਿਰ ਉਹ ਅੱਗੇ ਆਪਣੇ ਜੂਨੀਅਰਸ ਨੂੰ ਸਿਖਾਉਂਦਾ ਏ, ਉਹਨਾਂ ਨੂੰ ਦੱਸਦਾ ਵੀ ਅਸੀਂ ਇਹ ਸਿੱਖਿਆ, ਫਿਰ ਉਹ ਅੱਗੇ ਸਿਖਾਉਂਦਾ, ਪਾਸ ਆਊਟ ਹੋ ਜਾਂਦੇ ਆ, ਫਿਰ ਅੱਗੇ ਯਾਨੀ ਅੱਗੇ ਅੱਗੇ ਚੱਲਦਾ ਰਹਿੰਦਾ ਇਹ। ਹਾਂਜੀ।
NCC cadets ਦੇ ਵੱਲੋਂ ਡਰਿਲ ਤੇ ਪਰੇਡ ਦੇ ਲਈ ਜਿਹੜੀ ਹੈ ਰਿਹਰਸਲ ਕੀਤੀ ਜਾ ਰਹੀ ਸੀ, ਉੱਥੇ ਹੀ ਬੱਚਿਆਂ ਦੇ, ਸਕੂਲੀ ਜਿਹੜੇ ਬੱਚੇ ਨੇ, ਉਹਨਾਂ ਦੇ ਵੱਲੋਂ ਜਿਹੜੀ ਹੈ ਰਿਹਰਸਲ ਕੀਤੀ ਜਾ ਰਹੀ ਹੈ ਦੇਸ਼ ਭਗਤੀ ਗਾਣੇ ਦੇ ਉੱਤੇ। ਮੈਡਮ ਜਿਹੜੇ ਨੇ, ਇਹਨਾਂ ਦੇ ਮੈਡਮ ਲੱਗੇ ਹੋਏ ਨੇ, ਇਹਨਾਂ ਨੂੰ ਪ੍ਰੋਪਰ ਜਿਹੜੇ ਕੋਰੀਓਗ੍ਰਾਫ ਕਰ ਰਹੇ ਨੇ, ਕਿਸ ਤਰੀਕੇ ਇਹਨਾਂ ਨੇ ਆਪਣੀ ਪੇਸ਼ਕਾਰੀ ਦਿਖਾਣੀ ਹੈ। ਦੇਸ਼ ਭਗਤੀ ਗਾਣੇ ਤੇ ਬੱਚੇ ਬਿਲਕੁਲ ਜਿਹੜੀ ਆਪਣੀ ਤਿਆਰੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਡੇ ਨਾਲ ਨੇ ਡਿੰਪਲ ਮੈਮ, ਗੱਲਬਾਤ ਕਰਨੇ। ਮੈਮ, ਕਿਸ ਤਰੀਕੇ ਦੀ ਜਿਹੜੀ ਹੈ ਤਿਆਰੀਆਂ ਸਕੂਲ ਦੇ ਬੱਚਿਆਂ ਵੱਲੋਂ ਕੀਤੀ ਜਾ ਰਹੀ ਹੈ?
ਸਰ, 15 ਅਗਸਤ ਦੇ ਸੰਬੰਧ ਦੇ ਵਿੱਚ ਬੱਚਿਆਂ ਵੱਲੋਂ ਜਿਹੜੀਆਂ ਪੇਸ਼ਕਾਰੀਆਂ ਕੀਤੀਆਂ ਜਾਣੀਆਂ ਨੇ, ਉਹਦੀਆਂ ਤਿਆਰੀਆਂ ਅਸੀਂ ਕਾਫੀ ਦੇਰ ਪਹਿਲੇ ਤੋਂ ਸ਼ੁਰੂ ਕਰ ਦਿੰਦੇ ਹਾਂ ਤੇ ਬੱਚਿਆਂ 'ਚ ਬਹੁਤ ਹੀ ਇੰਥੂਸੀਜ਼ਮ ਹੈ ਕਿ ਅਸੀਂ ਵਧੀਆ ਤਰੀਕੇ ਨਾਲ ਅਸੀਂ ਪੇਸ਼ਕਾਰੀ ਕਰੀਏ ਤੇ ਉਹਨਾਂ ਵੱਲੋਂ ਜਿਹੜੀਆਂ ਤਿਆਰੀਆਂ ਨੇ ਬੜੇ ਹੀ ਜ਼ੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ।
ਕਿਸ ਤਰੀਕੇ ਜਿਹੜੀ ਇਹ ਪੇਸ਼ਕਾਰੀ ਕੀਤੀ ਜਾਊਗੀ? ਉਹਨਾਂ ਦੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੇ ਹੋਏ ਕੁਝ ਗਾਣੇ ਵੀ ਚੱਲ ਰਹੇ ਸੀ, ਬੱਚੇ ਰਿਹਰਸਲ ਕਰ ਰਹੇ ਸੀ, ਕਾਫੀ ਜ਼ਿਆਦਾ ਉਤਸ਼ਾਹਿਤ ਵੀ ਨਜ਼ਰ ਆ ਰਹੇ ਸੀ।
ਸਰ, ਇਹ ਜਿਹੜੀਆਂ ਹੈਗੀਆਂ ਜਿਵੇਂ ਆਪਣੇ ਪੰਜਾਬੀ ਕਲਚਰ ਨੂੰ ਦਰਸਾਉਂਦੇ ਹੋਏ ਅਸੀਂ ਗਿੱਧਾ, ਭੰਗੜਾ ਤੇ ਉਹਨਾਂ ਦੀਆਂ ਤਾਂ ਅਸੀਂ ਪੇਸ਼ਕਾਰੀਆਂ ਕਰਦੇ ਹੀ ਹਾਂ, ਪਰ ਜਿਹੜੇ ਸਾਡੀਆਂ ਕੋਰੀਓਗ੍ਰਾਫੀਜ਼ ਹੈਗੀਆਂ ਨੇ, ਉਹਦੇ ਵਿੱਚ ਅਸੀਂ ਡਿਫਰੈਂਟ ਡਿਫਰੈਂਟ ਕਲਚਰ ਨੂੰ ਵੀ ਅਸੀਂ ਸ਼ੋਅ ਕਰਦੇ ਹਾਂ, ਤਾਂ ਕਿ ਪੈਟਰੀਓਟਿਜ਼ਮ ਨੂੰ ਵੀ ਸ਼ੋਅ ਕਰਦੇ ਹਾਂ, ਤਾਂ ਕਿ ਬੱਚਿਆਂ ਦੇ ਵਿੱਚ ਜਿਹੜੀ ਦੇਸ਼ ਭਗਤੀ ਦੀ ਭਾਵਨਾ ਹੈ ਉਹ ਵੀ ਵਧੀਆ ਚੱਲਦੀ ਰਹੇ ਤੇ ਉਹਨਾਂ ਨੂੰ ਵੀ ਮਹਿਸੂਸ ਹੋਵੇ ਕਿ ਅਸੀਂ ਕੁਝ ਆਪਣੇ ਦੇਸ਼ ਲਈ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਦੀਆਂ ਥੀਮ ਨੂੰ ਵੀ ਲੈ ਕੇ ਅਸੀਂ ਜਿਹੜੀਆਂ ਨੇ ਉਹ ਪੇਸ਼ਕਾਰੀਆਂ ਦੀ ਤਿਆਰੀਆਂ ਚੱਲਦੀਆਂ ਨੇ।
ਕਿੰਨੇ ਕੁ ਦਿਨ ਪਹਿਲਾਂ ਜਿਹੜੀ ਇਹ ਰਿਹਰਸਲ ਸਟਾਰਟ ਹੋ ਜਾਂਦੀ ਹੈ? ਕਿਉਂਕਿ ਗਰਮੀ ਦਾ ਸੀਜ਼ਨ ਵੀ ਹੈ, ਬੱਚੇ ਖਾਲੀ ਗਰਾਊਂਡ ਦੇ ਵਿੱਚ ਲੱਗੇ ਹੋਏ ਨੇ, ਕਾਫੀ ਉਤਸ਼ਾਹਿਤ ਜਿਹੜੇ ਨਜ਼ਰ ਆ ਰਹੇ ਨੇ। ਗਰਮੀ, ਧੁੱਪ, ਪਿਆਸ ਦੀ ਵੀ ਜਿਹੜੀ ਉਹਨਾਂ ਨੂੰ ਚਿੰਤਾ ਨਹੀਂ ਨਜ਼ਰ ਆ ਰਹੀ।
ਸਰ ਦੇਖੋ, ਬੱਚੇ ਨੇ, ਬੱਚਿਆਂ ਨੂੰ ਜਦੋਂ ਕਿਸੇ ਆਈਟਮ ਦੇ ਵਿੱਚ ਜਾਂ ਕਿਸੇ ਕਲਚਰ ਆਈਟਮ 'ਚ ਪੇਸ਼ਕਾਰੀ ਕਰਨੀ ਹੁੰਦੀ ਹੈ ਤਾਂ ਉਹਨਾਂ ਦੇ ਅੰਦਰ ਐਨਰਜੀ ਵੈਸੇ ਹੀ ਬਹੁਤ ਜ਼ਿਆਦਾ ਹੁੰਦੀ ਹੈ। ਪਰ ਜਿਹੜੀ ਅਸੀਂ ਇਹ ਤਿਆਰੀ ਹੈ ਗਰਾਊਂਡ ਵਾਲੀ, ਅਸੀਂ ਅੱਜ ਅਸੀਂ ਸੈਕਿੰਡ ਡੇ ਹੈ ਜਿਹੜਾ ਅਸੀਂ ਗਰਾਊਂਡ ਦੇ ਵਿੱਚ ਕਰ ਰਹੇ ਹਾਂ। ਗਰਾਊਂਡ ਦੇ ਵਿੱਚ ਅਸੀਂ 2 ਦਿਨ ਹੀ ਤਿਆਰੀ ਕਰਦੇ ਹਾਂ। ਇੱਕ ਇਹਦੀ ਫੁੱਲ ਡਰੈਸ ਰਿਹਰਸਲ ਹੁੰਦੀ ਹੈ। ਮੈਕਸਿਮਮ ਅਸੀਂ 3 ਦਿਨ ਗਰਾਊਂਡ 'ਚ ਕਰਦੇ ਹਾਂ। ਬਾਕੀ ਇਹ ਜਿਹੜੇ ਬੱਚੇ ਨੇ ਆਪਣੇ ਸਕੂਲ ਦੇ ਵਿੱਚ ਹੀ ਆਪਣੇ ਹੀ ਟੀਚਰਸ ਨਾਲ ਤਿਆਰੀਆਂ ਕਰਦੇ ਨੇ।
ਜੀ, ਤੇ ਡਿਸਟ੍ਰਿਕਟ ਦੇ ਵੱਲੋਂ ਜਿਹੜੇ ਆਪਣੇ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੇ ਵੱਲੋਂ ਕਿੰਨਾ ਕਿੰਨਾ ਜਿਹੜਾ ਬੱਚਿਆਂ ਨੂੰ ਸਹਿਯੋਗ ਕੀਤਾ ਜਾ ਰਿਹਾ ਤੇ ਤੁਹਾਨੂੰ ਸਹਿਯੋਗ ਮਿਲ ਰਿਹਾ?
ਸਰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲਦਾ ਹੈ। ਜਿਸ ਤਰ੍ਹਾਂ ਬੱਚੇ ਆਏ ਨੇ, ਉਹਨਾਂ ਲਈ ਪਾਣੀ ਪੀਣ ਦਾ ਪ੍ਰਬੰਧ ਇੱਥੇ ਕੀਤਾ ਜਾਂਦਾ ਹੈ ਤੇ ਇਹਨਾਂ ਦੀ ਰਿਫਰੈਸ਼ਮੈਂਟ ਦਾ ਵੀ ਡੇਲੀ ਪ੍ਰਬੰਧ ਕੀਤਾ ਜਾਂਦਾ ਹੈ।
ਤਿਰੰਗੇ ਦੀ ਸ਼ਾਨ ਤੇ ਦੇਸ਼ ਭਗਤੀ ਤੇ ਗੀਤ ਤੇ ਇਹਨਾਂ ਬੱਚਿਆਂ ਦੀ ਪੇਸ਼ਕਾਰੀ ਜਿਹੜੇ 15 ਅਗਸਤ ਦੇ ਦਿਨ ਨੂੰ ਜਿਹੜਾ ਹੈ ਸ਼ਾਨਦਾਰ ਬਣਾਉਣ ਵਾਲੇ ਨੇ ਤੇ ਯਾਦਗਾਰ ਬਣਾਉਣ ਵਾਲੇ ਨੇ। ਤੇ ਬੱਚਿਆਂ ਦੇ ਜਜ਼ਬੇ ਨੂੰ ਦੇਖ ਕੇ ਸਾਨੂੰ ਸਾਫ਼ ਪਤਾ ਲੱਗਦਾ ਹੈ ਕਿ ਭਾਵੇਂ ਰਿਹਰਸਲ ਹੋਣ, ਭਾਵੇਂ ਸਮਾਰੋਹ, ਤੇ ਕਿਤੇ ਵੀ ਜਿਹੜੀ ਹੈ ਐਨਰਜੀ ਦੀ ਕਮੀ ਨਜ਼ਰ ਨਹੀਂ ਆ ਰਹੀ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।